ਆਇਆ ਤਾਬਾ ਸੁਰਸਿੰਘੀ ਹੈ, ਖੇਡ ਮੈਦਾਨ ਦੇ ਵਿੱਚ Kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਮੱਖਣ ਅਲੀ ਜੀ ਗੱਲ ਕਰਨਗੇ।
ਪਾਲਾ ਜਲਾਲਪੁਰੀਆ ਕੋਸ਼ਿਸ਼ ਕਰਦਾ ਹੋਇਆ ਨਹੀਂ ਰੀਸ। ਲਓ ਕਮਾਲ ਦਾ ਜੱਫਾ ਮੈਦਾਨ ਦੇ ਵਿੱਚ ਭਰੀਆਂ ਗਈਆਂ ਬਗਲਾਂ ਨਹੀਂ ਰੀਸ। ਲਓ ਦੇਖਦੇ ਵੀ ਦੋ ਖਿਡਾਰੀਆਂ ਦੇ ਦਰਮਿਆਨ ਹੁੰਦਾ ਹੋਇਆ ਮੁਕਾਬਲਾ, ਪਾਲਾ ਤੇ ਤਾਬਾ, ਪਾਲਾ ਤੇ ਤਾਬਾ। ਲਓ ਭਰੀ ਗਈ ਬਗਲ, ਲੱਗਦਾ ਜੱਫਾ ਨਹੀਂ ਰੀਸ। ਆਓ ਸੁਰਜੀਤ ਕੌਰ ਸੋਹਣ ਸਿੰਘ ਦੇ ਘਰ ਜਿੱਥੇ ਜੰਮਿਆ ਪਾਲਾ, ਲੋਹੀਆਂ ਲਾਗੇ ਪਿੰਡ ਹੈ ਜਲਾਲਪੁਰ ਜਿਹਦੇ ਵਿੱਚ ਦੁਨੀਆ ਦੇ ਲਾਲਾ ਲਾਲਾ ਦੀ ਟੀਮ ਦੇ ਜਾਫੀਆਂ ਦੇ ਵਾਸਤੇ।
ਲਓ ਬਲਵਾਨ ਸਿੰਘ ਬਾਨਾ ਧਾਲੀਵਾਲ ਵੇਰ ਦਾ, ਛੋਟੀ ਉਮਰ ਦੇ ਵਿੱਚ ਕਹਿੰਦੇ ਵੱਡਾ ਨਾਮ ਬਣਿਆ ਇਸ ਨੌਜਵਾਨ ਦਾ Kabaddi ਜਗਤ ਦੇ ਵਿੱਚ। ਲਓ ਦੋਦਰ ਦਾ ਵਰਿੰਦਰ ਸਿੰਘ, ਇਸ ਵੇਲੇ ਨੌਜਵਾਨ ਲਾ ਪਾਉ ਜੱਫਾ ਕਿ ਨਹੀਂ? ਬਲਵਾਨ ਤੇ ਵਰਿੰਦਰ ਦਾ ਮੁਕਾਬਲਾ ਹੈ। ਬਾਨਾ
ਸਰਾਈ ਹੁਣੀ ਨਾਲ ਕੁਇਕ ਟਾਇਰ ਵਾਲੇ ਸੁੱਖੇ ਰੰਧਾਵੇ ਹੁਣੀ ਇਕਬਾਲ ਗਾਲਬ ਨੂੰ ਸੋਨੇ ਦੇ ਮੈਡਲ ਦੇ ਨਾਲ ਮਾਨ ਸਨਮਾਨ ਕਰਨਗੇ ਆਉਣ ਵਾਲੇ 2016 ਦੇ cup ਤੇ। ਲਓ ਪਈ ਹੋਈ Kabaddi ਤੇ ਆਇਆ ਜਲਾਲਪੁਰੀਆ ਸਰਦਾਰ ਸੋਹਣ ਸਿੰਘ ਸਿੱਧੂ ਦਾ ਪੁੱਤਰ, ਕਿ ਸੋਹਣ ਸਿੰਘ ਸਿੱਧੂ ਦੇ ਪੁੱਤਰ ਤੋਂ ਰੇਡਰ ਡਰਦੇ ਸਾਰੇ, ਮੁੰਡਾ ਸਿੱਧੂਆਂ ਦਾ।
ਲਓ
ਕਪੂਰਥਲਾ ਬਾਨਾ ਕਹਿੰਦੇ Kabaddi ਦੇ ਤੋਹਫੇ ਦੇ ਤੌਰ ਤੇ ਜਾਣਿਆ ਜਾਂਦਾ ਮੇਰੇ ਵੀਰੋ। ਚਾਰ ਜਾਫੀਆਂ ਦੇ ਵਿੱਚੋਂ ਵੇਖਦਾ ਵੀ ਬੱਬਲ ਸੰਗਰੂਰ ਵਰਾਜ ਸੰਘੇ ਉਹਨਾਂ ਦੀ ਖੇਡ ਕਲੱਬ ਦਾ ਕਿਹੜਾ ਜਾਫੀ ਇਹ ਹੈ ਕਿ ਬੇਵੜਾ ਇਹ ਪਿੰਡ ਜੱਟ ਦਾ ਜਾਫੀ ਹੈ, ਪੂਰਾ ਹੱਥ ਦਾ ਵੀਰ ਹੈ, ਲੱਭੀ ਦਾ ਨਿੰਦੀ ਹੈ, ਥੰਮ ਜਾਫੀ ਖੇਡ Kabaddi ਦਾ।
ਕਿ ਖੇਡ Kabaddi ਦਾ।
ਲਓ ਲੱਗਦਾ ਹੋਇਆ ਤਕੜਾ ਜੱਫਾ, ਵੇਖਣਾ ਵੀ ਪੁਆਇੰਟ ਜਿਹੜਾ ਇਸ ਲਈ।
ਲੈ ਵੀ ਲੋਪੋ ਵਾਲਿਆ, ਕਿ ਮੈਂ ਵੀ ਜੱਟ ਦਾ ਪੁੱਤ ਹਾਂ ਅਰਜਨ ਵਰਗਾ ਨਹੀਂ,
ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ।
ਵੱਧ ਕੇ ਤੀਰ ਟਿਕਾਣੇ ਲਾ ਦੂੰਗਾ। ਇਹ ਹੈ
ਆਹ ਨੌਜਵਾਨ ਕਹਿੰਦੇ ਮਾਲਵੇ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਜਾਂਦਾ। ਵਾਸੀ ਜੀ ਪੂਰੀ ਦੁਨੀਆ ਦੇ ਵਿੱਚ ਲਾਈਵ ਕਰ ਰਹੇ ਹੈ। ਨਾਲ ਹੀ
ਸੈਕਿੰਡ ਹਾਫ ਦੇਖੇ
ਇਧਰ ਇੰਦਰਜੀਤ ਸਿੰਘ ਜੀ ਧੁੱਗਾ। ਹੈਲੋ, ਇੰਦਰਜੀਤ ਸਿੰਘ ਜੀ ਧੁੱਗਾ ਜਾਣਕਾਰੀ ਸਾਂਝੀ ਕਰਦੇ ਨੇ ਵੀ ਇੱਕ ਸਟਾਰ ਪਲੇਅਰ ਜੀ ਨੇ ਟਰੈਕਟਰ ਜਿੱਤੇ ਨੇ।
Kabaddi ਦਾ ਮੱਚਦਾ ਅੰਗਿਆਰ dulha ਬੱਗੇ ਪਿੰਡ ਵਾਲਾ ਮੇਰੇ ਵੀਰੋ, ਦੁਨੀਆ ਦਾ ਚਹੇਤਾ ਖਿਡਾਰੀ ਇਸ ਵੇਲੇ dulha Kabaddi ਪਾ ਰਿਹਾ ਹੈ। ਉਧਰ ਚਾਰ ਜਾਫੀਆਂ ਦੇ ਵਿੱਚੋਂ ਵੇਖਦਾ ਵੀ india ਦੀ ਟੀਮ ਦਾ ਕੌਣ, ਵਿੱਕੀ ਹਰੀਕੇ ਵਾਲਾ। ਉਹ ਬੱਲੇ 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 ਬੱਲੇ, ਸਵਾਦ ਕਰ ਦਿੱਤਾ ਨੌਜਵਾਨ, ਸਵਾਦ ਕਰ ਦਿੱਤਾ ਹੈ। ਲੱਗਿਆ ਪਾਪੂਲਰ ਟਾਇਰ ਵੱਲੋਂ 100।
ਫਿਰ ਵਧਿਆ ਰੇਡ ਦੇ ਉੱਤੇ, ਵੇਖੋ ਅੱਗੇ ਜੱਫਾ ਲੱਗ ਗਿਆ, ਟੈਕਨੀਕਲ ਪੁਆਇੰਟ ਬਣ ਗਿਆ ਸੀ, ਪਰ ਹੁਣ ਦੇਖੋ ਚਾਰ ਜਣੇ ਪੂਰੇ ਖੂਨਖਾਰ ਜਾਫੀ ਕਿਹੜਾ ਰੰਗ ਲਿਆਉਂਦਾ, ਹੱਥਾਂ 'ਚੋਂ ਨਿਕਲਦਾ ਜਾਵੇ ਮੁੰਡਾ ਨਿਕਲਦਾ ਦੁਬਾਰਾ ਫੇਰ ਜੱਫਾ ਲਾਉਂਦਾ ਹੋਇਆ ਨੌਜਵਾਨ, ਬਹਿ ਜਾ ਬਹਿ ਜਾ ਕਰਾਉਂਦਾ ਹੋਇਆ।
ਓ ਬਾਓ ਨੌਜਵਾਨ, ਇਹ ਕਹਿੰਦੇ ਬੱਲੇ ਬੱਲੇ ਹੋ ਗਈ, ਖਾਣਾ ਗਿਆ ਹੱਲ ਸੀ। ਅੱਜ ਤੇ ਕਹਿੰਦੇ ਮੇਲਾ ਹੈ।
ਜੋਗਾ ਸਿੰਘ ਜੀ ਸੰਦਰ, ਗੈਰੀ ਧੁੱਗਾ ਤੇ ਜਸਵੀਰ ਢੇਸੀ ਜੀ $500 ਦਾ ਮਾਨ ਸਨਮਾਨ ਹੈ।
ਕੋਤਰਾ ਸਾਹਿਬ, ਗੱਲ ਬਾਸੀ ਸਾਹਿਬ ਵੱਖਰੀ ਬਣੀ ਪਈ ਹੈ। ਇਹ
ਮਾਲਵਾ ਐਕਸਪ੍ਰੈਸ ਦੇ ਤੌਰ ਤੇ ਜਾਣਿਆ ਜਾਂਦਾ। ਇਸ ਸਮੇਂ ਰਾਏਕੋਟ ਦੀ ਪਵਿੱਤਰ ਧਰਤੀ ਦੇ ਲਾਗੇ ਛੋਟਾ ਜਿਹਾ ਨਗਰ ਦੁਨੀਆ ਭਰ ਦੇ ਵਿੱਚ ਮਸ਼ਹੂਰ ਕਰ ਦਿੱਤਾ। ਮੈਚ ਦੇ ਵਿੱਚ ਫਿਰ ਕਮਬੈਕ ਕੀਤਾ india ਦੀ ਟੀਮ ਨੇ। ਅਮਨਜੀਤ ਸਿੰਘ ਜੌਹਲ ਇਸ ਸਮੇਂ ਜ਼ਰੇਤਪੁਰੇ ਦੀ ਧਰਤੀ ਦਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੈ।
ਨਾ
ਪਾਲੇ ਨੂੰ $200।
ਹੈਲੋ,
ਉਹ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਪਲੀਜ਼ ਇਹੋ ਨਾ ਕਰੋ।
ਗੁਰਪ੍ਰੀਤ ਸਿੰਘ ਬੁਰਜ ਹਰੀ ਵਾਲਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਖਿਡਾਰੀ canada west ਦੀ ਟੀਮ। ਲਓ india ਦੇ ਚਾਰ ਨੌਜਵਾਨ ਨੇ ਮਹਾਬਲੀ ਖੇਡ ਕਬੱਡੀ ਦੇ, ਵਿੱਕੀ ਹਰੀਕੇ ਕਲਾਂ ਵਾਲਾ। ਆਓ ਪੁਆਇੰਟ
ਹੋਈ ਹੈ।
ਦੁੱਲੇ ਦੀਆਂ ਤਿੰਨ ਕਬੱਡੀਆਂ ਤੇ 200 ਡਾਲਰ ਮੰਡੇਰ ਟਰਾਂਸਪੋਰਟ ਵੱਲੋਂ।
ਪਰਮਿੰਦਰ ਜੌਲ ਜੀ 200 ਡਾਲਰ ਦੇਣਗੇ BC ਦੀ ਟੀਮ ਦਾ ਜਿਹੜਾ ਪਲੇਅਰ ਜੱਫਾ ਲਾਊਗਾ, ਪਰਮਿੰਦਰ ਜੌਲ ਜੀ।
ਦੁੱਲੇ ਦੀਆਂ ਤਿੰਨ ਕਬੱਡੀਆਂ ਤੇ 200 ਡਾਲਰ ਹੈ ਮੰਡੇਰ।
ਪੂਰਨ ਹੈ। ਸਿਲਵਰ ਜੁਬਲੀ ਕਬੱਡੀ cup ਹੈ, 25ਵਾਂ ਕਬੱਡੀ cup ਆਪਣੀਆਂ ਪੈੜਾਂ ਛੱਡਦਾ ਹੋਇਆ ਫਾਈਨਲ ਵੱਲ ਵਧ ਰਿਹਾ ਹੈ। ਫਾਈਨਲ ਮੁਕਾਬਲਾ ਦੂਸਰੇ ਹਾਫ ਦੀ ਖੇਡ ਮੈਦਾਨ ਦੇ ਵਿੱਚ ਹੈ।
ਮੈਚ ਬਿਲਕੁਲ ਇਸ ਤਰ੍ਹਾਂ ਗਰਮ ਹੋਇਆ ਵਾ ਜਿਵੇਂ ਰੀਨੂ ਵਾਲੀ ਪਹਾੜੀ ਦੇ ਉੱਤੇ ਟਰੱਕ ਗਰਮ ਹੋਇਆ ਹੁੰਦਾ ਹੈ, ਪੱਖਾ ਚਲਾਉਣਾ ਪੈ ਰਿਹਾ। ਮੈਚ ਬੜਾ ਜ਼ਬਰਦਸਤ ਹੈ, ਅੱਧੇ ਪੁਆਇੰਟ ਦੇ ਉੱਤੇ ਜਿੱਤ ਹਾਰ ਹੋਣੀ ਹੈ, ਦੋਨਾਂ ਤਰ੍ਹਾਂ ਦਾ ਜ਼ੋਰ ਲੱਗਿਆ ਤਾਂ।
ਦੇ ਮਨ ਲੱਗਿਆਂ ਦਾ ਆ ਦੁਨੀਆ ਪੂਜੇ ਯੋਧਿਆਂ ਨੂੰ, ਕੋਈ ਨਾਮ ਨਹੀਂ ਲੈਂਦਾ ਭੱਜਿਆਂ ਦਾ। ਲਓ ਕਬੱਡੀ ਮੈਦਾਨ ਦੇ ਵਿੱਚ ਪੈਂਦੀ ਹੋਈ ਗੁਰਪ੍ਰੀਤ ਬੁਰਜ ਹਰੀ ਦੀ ਸਮੇਂ canada west ਵੱਲੋਂ। india ਦੇ ਚਾਰ ਲਟੈਣਾ ਵਰਗੇ ਖਿਡਾਰੀ ਨੇ, ਕਮਾਲ ਹੁੰਦਾ ਹੋਇਆ। ਆਓ ਹੈਰੀ ਸਾਹਿਬ ਪੈਂਦੇ ਭੰਗੜੇ, ਪੁਆਇੰਟ canada west. ਅਗਲੀ ਕਬੱਡੀ ਸਪੋਰਟ। ਲਓ ਇਧਰ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਗੁਰਪ੍ਰੀਤ ਸਿੰਘ ਬੁਰਜ ਹਰੀਵਾਲ ਵਾਧਾ ਹੋਇਆ ਖਿਡਾਰੀ। ਭਾਈ ਉਹ ਰੇਡ india ਦੇ ਚਾਰ ਮੰਨੇ ਪਰਮੰਨੇ ਨੇ, ਕੌਣ ਜੱਫਾ ਲਾਵੇਗਾ? ਵਿੱਕੀ ਹਰੀਕੇ ਕਲਮ ਵਾਲਾ। ਲਓ ਕਰਦਾ ਕੋਸ਼ਿਸ਼ ਟੱਕਰਨ ਦੀ, ਬੱਲੇ ਬੱਲੇ, ਲਓ ਲੰਬੀ ਭਾਜ, ਆਓ ਨਹੀਂ ਸਾ ਗੁਰਪ੍ਰੀਤ ਬੁਰਜ ਹਰੀਵਾਲਾ ਮੰਡੇ ਰੋਣਾ ਵੱਲੋਂ। ਪਹਿਲੀ ਕਬੱਡੀ ਪੈ ਗਈ ਬੱਗੇ ਪਿੰਡੀਆ ਦੁੱਲੇ ਦੀ, ਤਿੰਨ ਕਬੱਡੀਆਂ ਤੇ $300। ਲਓ ਬੱਗੇ ਪਿੰਡੀਆ dulha ਤੇ ਦੂਸਰੇ ਪਾਸੇ ਅੰਮ੍ਰਿਤ ਦੁੱਗਾ ਵਾਲਾ। ਵਾਹ, ਭੱਜਿਆ ਜਾਂਦਾ ਨੌਜਵਾਨ, ਪੁਆਇੰਟ ਆਪਣੀ ਟੀਮ ਬੱਗੇ ਪਿੰਡੀਆ dulha. ਮਸਲਾ cup ਦਾ ਬਣਿਆ ਹੋਇਆ, ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ ਮੰਡੇਰ ਟਰਾਂਸਪੋਰਟ ਵੱਲੋਂ $300 ਤੇ ਆਖਰੀ ਕਬੱਡੀ $300 ਦੀ ਲਾ ਗਿਆ ਜਿਹੜਾ ਕਿਉਂ ਨਹੀਂ ਸਰ ਬਸ ਸੁਰਿੰਦਰ ਕੌਰ ਦਾ ਪੁੱਤਰ ਸਰ ਰੇਸ਼ਮ ਸਿੰਘ। ਆਹ ਦੇਖਦੇ ਵੀ ਗੁਰਪ੍ਰੀਤ ਸਿੰਘ ਬੁਰਜ ਹਰੀ ਰਾਏਕੋਟ ਦਾ ਏਰੀਆ, ਮੈਦਾਨ ਦੇ ਵਿੱਚ ਮੰਨੇ ਪਰਮੰਨੇ ਖਿਡਾਰੀ ਦੀ ਪਈ ਹੋਈ ਰੇਡ ਤੇ ਕੌਣ ਦਾ ਜੱਫਾ india ਦੀ ਟੀਮ ਦਾ ਔਰ ਕਿਹਦੀ ਜੋ ਹੈ ਦੁਨੀਆ ਸਾਲ ਭਰ ਚਰਚਾ ਕਰੇਗੀ। ਲਓ canada cup ਦੀਆਂ ਗੱਲਾਂ ਦੁਨੀਆ ਦੇ ਵਿੱਚ ਹੁੰਦੀਆਂ। ਇਧਰ ਵਿੱਕੀ ਹਰੀ ਕੇ ਕਲਮ ਆਓ ਹੈ ਜੀ ਆਓ। ਜਲੰਧਰ ਸਿੱਧੂ ਹੋਣਾ ਦਾ ਬੜਾ ਚੇਤਾ ਖਿਡਾਰੀ ਗੁਰਪ੍ਰੀਤ ਢਿੱਲੋਂ ਮੇਜਰ ਭਲੂਰ ਉਹਨਾਂ ਦਾ, ਕਰਮਪਾਲ ਸਿੱਧੂ ਹੋਣਾ ਦਾ। ਬੌੜਾ ਪਿੰਡ ਅਹਿਮਦਗੜ੍ਹ ਦੇ ਲਾਗੇ ਬੌੜਾ ਹਾਈ, ਬੌੜਾ ਹਾਈ ਤੇ ਰੁੜਕੀ ਕਲਾਂ ਦੇ ਇਧਰ ਲਸਾੜੇ ਵਾਲੇ ਸਾਡੇ ਵੀਰ ਹੈਰੀ ਮੰਡੇਰ ਜੀ। ਲਓ ਮੈਦਾਨ ਦੇ ਵਿੱਚ ਦੁੱਲੇ ਦੀ ਰੇਡ ਪੈਂਦੀ ਹੈ, ਬੱਗੇ ਪਿੰਡੀਆ ਫਿਰ ਅੱਗੇ ਵੱਧ ਕੇ ਨੌਜਵਾਨ ਹਮਲਾ ਬੋਲਾ, ਤਿੰਨ ਕਬੱਡੀਆਂ ਤੇ $300 ਲੱਗਾ ਹੋਇਆ। ਆਓ ਨਹੀਂ ਸੈ ਹੋ ਗਈ ਬੱਲੇ ਬੱਲੇ, ਨਹੀਂ ਲੰਬੀ ਭਾਜ ਪੁਆਇੰਟ।
ਲਓ ਬੱਗਿਆਂ ਵਾਲਾ ਖੇਡ।
300 ਆਖਰੀ ਕਬੱਡੀ ਮੈਦਾਨ ਦੇ ਵਿੱਚ 300 ਦੀ ਕਬੱਡੀ ਪੈਂਦੀ ਹੋਈ, $300 ਦੀ ਕਬੱਡੀ। ਪਾਪੂਲਰ ਟਾਇਰ ਦੇ ਬਲਵੰਤ ਸੰਧੂ, ਦਲਜੀਤ ਸਿੰਘ ਜੀ ਸੋਤਾ ਤੇ ਕਰਮਜੀਤ ਸੁੰਨੜ। ਲਓ $300 ਦੀ ਪਈ ਹੋਈ ਕਬੱਡੀ ਮੈਦਾਨ ਦੇ ਵਿੱਚ ਮੰਡੇ ਟਰਾਂਸਪੋਰਟ।